ਕਈ ਵਾਰੀ ਅਸੀਂ ਸੋਚਦੇ ਹਾਂ ਕਿ ਅਸੀਂ ਦੁਨੀਆ ਵਿੱਚ ਇਕੱਲੇ ਹਾਂ। ਦੁਨੀਆ ਦੇ ਸ਼ੋਰ ਸ਼ਰਾਬੇ ਵਿੱਚ, ਦੁੱਖਾਂ ਭਰੇ ਇਸ ਸਮੁੰਦਰ ਵਿੱਚ ਜਦੋਂ ਵੀ ਕਦੇ ਕਿਸੇ ਨੇ ਤੁਹਾਡਾ ਦਿਲ ਦੁਖਾਇਆ ਜਾਂ ਫਿਰ ਦੁਨੀਆ ਨੇ ਤੁਹਾਨੂੰ ਅੱਗੇ ਵਧਣ ਤੋਂ ਤੁਹਾਡੀਆਂ ਲੱਤਾਂ ਖਿੱਚੀਆਂ, ਜਦ ਕਦੇ ਵੀ ਅਸੀਂ ਦੁੱਖਾਂ ਦੇ ਅਥਾਹ ਸਮੁੰਦਰ ਦੇ ਵਿੱਚ ਫਸ ਗਏ ਹੋਈਏ ਤਾਂ ਹਮੇਸ਼ਾ ਅਸੀਂ ਰੱਬ ਨੂੰ ਪੁੱਛਦੇ ਹਾਂ, ਹੇ ਪਰਮਾਤਮਾ, ਤੂੰ ਕਿੱਥੇ ਹੈ? ਅੱਜ ਦੀ ਕਹਾਣੀ ਵੀ ਇੱਕ ਆਮ ਵਿਅਕਤੀ ਦੀ ਹੀ ਕਹਾਣੀ ਹੈ, ਜੋ ਕੋਈ ਵੀ ਹੋ ਸਕਦਾ ਹੈ, ਮੈਂ, ਤੁਸੀਂ ਜਾਂ ਅਸੀਂ ਸਭ। ਆਓ ਸੁਣਦੇ ਹਾਂ ਕਹਾਣੀ। ਇੱਕ ਵਿਅਕਤੀ ਰਾਤ ਨੂੰ ਸੁੱਤਾ ਪਿਆ ਸੁਪਨੇ ਵਿੱਚ ਦੇਖਦਾ ਹੈ ਕਿ ਉਹ ਸਮੁੰਦਰ ਦੇ ਕਿਨਾਰੇ ਰੇਤ ਦੇ ਉੱਤੇ ਚੱਲ ਰਿਹਾ ਸੀ। ਰੇਤ, ਸਮੁੰਦਰ ਜਾਂ ਸਮੁੰਦਰ ਦੀਆਂ ਲਹਿਰਾਂ, ਇਹ ਸਭ ਕੁਝ ਜੋ ਹੈ ਉਹ ਸਾਡੀ ਜ਼ਿੰਦਗੀ ਨੂੰ ਰਿਲੇਟ ਕਰ ਰਿਹਾ ਹੈ, ਜ਼ਿੰਦਗੀ ਦੀਆਂ ਔਖਿਆਈਆਂ ਬਾਰੇ ਹੈ। ਜਦੋਂ ਉਹ ਸਮੁੰਦਰ ਦੇ ਕਿਨਾਰੇ ਰੇਤ ਉੱਪਰ ਚੱਲ ਰਿਹਾ ਹੁੰਦਾ ਹੈ, ਭਾਵ ਆਪਣੀ ਜ਼ਿੰਦਗੀ ਦੇ ਦਿਨ ਕੱਟ ਰਿਹਾ ਹੁੰਦਾ ਹੈ, ਤਾਂ ਉਸਨੂੰ ਆਪਣੇ ਨਾਲ ਨਾਲ ਰੇਤ ਦੇ ਉੱਪਰ ਕਦੇ-ਕਦੇ ਉਸਦੇ ਪੈਰਾਂ ਦੇ ਨਿਸ਼ਾਨਾਂ ਦੇ ਨਾਲ ਨਾਲ ਕਿਸੇ ਹੋਰ ਦੇ ਵੀ ਪੈਰਾਂ ਦੇ ਨਿਸ਼ਾਨ ਦਿਖਾਈ ਦਿੰਦੇ ਹਨ। ਕੁਝ ਥਾਵਾਂ ਤੇ ਦੋ ਜਣਿਆਂ ਦੇ ਪੈਰਾਂ ਦੇ ਨਿਸ਼ਾਨ ਤੇ ਕੁਝ ਥਾਵਾਂ ਤੇ ਉਸਦੇ ਇਕੱਲੇ ਹੀ ਪੈਰਾਂ ਦੇ ਨਿਸ਼ਾਨ ਰੇਤ ਉੱਪਰ ਹੁੰਦੇ ਹਨ। ਸੁਪਨੇ ਵਿੱਚ ਜਦ ਉਹ ਵੇਖਦਾ ਹੈ ਕਿ ਜਦੋਂ ਸਮੁੰਦਰ ਦੀਆਂ ਬਹੁਤ ਤੇਜ਼ ਲਹਿਰਾਂ ਉਸਨੂੰ ਆਪਣੇ ਨਾਲ ਵਹਾ ਕੇ ਲੈ ਗਈਆਂ, ਭਾਵ ਉਸਦੀ ਜ਼ਿੰਦਗੀ ਦੁੱਖਾਂ, ਹਾਰਾਂ, ਤਨਹਾਈ ਤੇ ਨਿਰਾਸ਼ਾ ਭਰੇ ਸਭ ਤੋਂ ਔਖੇ ਸਮੇਂ ਵਿੱਚੋਂ ਲੰਘ ਰਹੀ ਸੀ, ਤਾਂ ਉਸ ਨੂੰ ਉੱਥੇ ਸਿਰਫ ਇੱਕੋ ਵਿਅਕਤੀ ਦੇ ਪੈਰਾਂ ਦੇ ਨਿਸ਼ਾਨ ਦਿਖਾਈ ਦਿੱਤੇ। ਇਹ ਵੇਖ ਕੇ ਉਹ ਬਹੁਤ ਦੁਖੀ ਹੋ ਗਿਆ ਤੇ ਰੱਬ ਨੂੰ ਉਲਾਂਭਾ ਦਿੰਦਿਆਂ ਪੁੱਛਣ ਲੱਗਾ, ਹੇ ਪਰਮਾਤਮਾ, ਹੇ ਸੱਚੇ ਪਾਤਸ਼ਾਹ, ਜਦੋਂ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਵਧੇਰੇ ਦੁੱਖ ਸਨ, ਮੈਂ ਸਭ ਤੋਂ ਔਖੇ ਸਮੇਂ ਵਿੱਚੋਂ ਗੁਜ਼ਰ ਰਿਹਾ ਸੀ, ਜਦੋਂ ਮੈਨੂੰ ਸਭ ਤੋਂ ਵਧੇਰੇ ਲੋੜ ਸੀ, ਤਾਂ ਤੁਸੀਂ ਮੈਨੂੰ ਇਕੱਲਿਆਂ ਕਿਉਂ ਛੱਡ ਦਿੱਤਾ? ਉਸ ਮੁਸ਼ਕਿਲ ਸਮੇਂ ਵਿੱਚੋਂ ਕੱਢਣ ਦੇ ਲਈ ਤੁਸੀਂ ਮੇਰੇ ਨਾਲ ਕਿਉਂ ਨਹੀਂ ਸੀ? ਸੁਪਨੇ ਵਿੱਚ ਹੀ ਉਸ ਵਿਅਕਤੀ ਨੇ ਦੇਖਿਆ ਕਿ ਉਸ ਨੂੰ ਆਸਮਾਨ ਵਿੱਚੋਂ ਇੱਕ ਰੱਬੀ ਤੇ ਰੂਹਾਨੀ ਆਵਾਜ਼ ਆਈ ਤੇ ਕਹਿਣ ਲੱਗੀ, ਪੁੱਤਰ, ਮੈਂ ਤੈਨੂੰ ਇਕੱਲਿਆਂ ਨਹੀਂ ਸੀ ਛੱਡਿਆ। ਜਦੋਂ ਤੂੰ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਘਿਰ ਗਿਆ ਸੀ, ਭਾਵ ਜ਼ਿੰਦਗੀ ਦੇ ਮੁਸ਼ਕਿਲ ਸਮੇਂ ਵਿੱਚੋਂ ਨਿਕਲ ਰਿਹਾ ਸੀ, ਤਾਂ ਉਸ ਸਮੇਂ ਉੱਥੇ ਤੂੰ ਜੋ ਪੈਰਾਂ ਦੇ ਨਿਸ਼ਾਨ ਦੇਖੇ ਉਹ ਤੇਰੇ ਨਹੀਂ ਸਨ, ਉਹ ਪੈਰਾਂ ਦੇ ਨਿਸ਼ਾਨ ਮੇਰੇ ਹੀ ਸਨ। ਉਸ ਸਮੇਂ ਤੂੰ ਇਕੱਲਾ ਨਹੀਂ ਸੀ, ਮੈਂ ਵੀ ਤੇਰੇ ਨਾਲ ਹੀ ਸੀ। ਉਸ ਵਿਅਕਤੀ ਨੇ ਉਸ ਰੱਬੀ ਆਵਾਜ਼ ਨੂੰ ਕਿਹਾ ਕਿ ਫਿਰ ਤੁਹਾਡੇ ਪੈਰਾਂ ਦੇ ਨਿਸ਼ਾਨ ਮੈਨੂੰ ਦਿਖਾਈ ਕਿਉਂ ਨਹੀਂ ਦਿੱਤੇ? ਉਸ ਰੱਬੀ ਆਵਾਜ਼ ਨੇ ਬੜੇ ਹੀ ਪਿਆਰ ਦੇ ਨਾਲ ਕਿਹਾ, ਜਦੋਂ ਤੂੰ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਡੁੱਬ ਰਿਹਾ ਸੀ, ਭਾਵ ਜ਼ਿੰਦਗੀ ਦੀਆਂ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਸੀ, ਉਸ ਸਮੇਂ ਮੈਂ ਤੈਨੂੰ ਆਪਣੀਆਂ ਬਾਹਾਂ ਦੇ ਵਿੱਚ ਚੁੱਕਿਆ ਹੋਇਆ ਸੀ।
ਤੂੰ ਨਹੀਂ ਸੀ ਚੱਲ ਰਿਹਾ, ਉਸ ਸਮੇਂ ਮੈਂ ਚੱਲ ਰਿਹਾ ਸੀ, ਕਿਉਂਕਿ ਮੈਂ ਤੈਨੂੰ ਆਪਣੀ ਗੋਦ ਵਿੱਚ ਚੁੱਕਿਆ ਹੋਇਆ ਸੀ। ਇਸੇ ਲਈ ਉਸ ਮੁਸ਼ਕਿਲ ਸਮੇਂ ਤੈਨੂੰ ਸਿਰਫ ਇੱਕ ਹੀ ਵਿਅਕਤੀ ਦੇ ਪੈਰਾਂ ਦੇ ਨਿਸ਼ਾਨ ਦਿਖਾਈ ਦਿੱਤੇ ਸਨ। ਇਹ ਸੁਣਦਿਆਂ ਹੀ ਉਸ ਵਿਅਕਤੀ ਦੀ ਅੱਖ ਖੁੱਲ੍ਹ ਗਈ ਤੇ ਉਸਨੇ ਉੱਠ ਕੇ ਪਰਮਾਤਮਾ ਦੇ ਅੱਗੇ ਨਮਸਕਾਰ ਕਰਦਿਆਂ ਸ਼ੁਕਰਾਨਾ ਕੀਤਾ। ਸੋ ਦੋਸਤੋ, ਕਈ ਵਾਰੀ ਅਸੀਂ ਸੋਚਦੇ ਹਾਂ ਕਿ ਰੱਬ ਸਾਡੀ ਸੁਣਦਾ ਨਹੀਂ, ਪਤਾ ਨਹੀਂ ਅਸੀਂ ਰੱਬ ਦੇ ਕੀ ਮਾਂਹ ਮਾਰੇ ਨੇ, ਪਰ ਅਸਲ ਵਿੱਚ ਉਹ ਨਹੀਂ ਜੋ ਅਸੀਂ ਸੋਚਦੇ ਹੁੰਦੇ ਹਾਂ। ਗੱਲ ਇਹ ਹੈ ਕਿ ਸਾਡੀਆਂ ਉਹ ਅੱਖਾਂ ਹੀ ਬੰਦ ਹੁੰਦੀਆਂ ਹਨ ਜਿਸ ਦੇ ਨਾਲ ਅਸੀਂ ਉਸ ਪਰਮਾਤਮਾ ਨੂੰ ਦੇਖ ਹੀ ਨਹੀਂ ਪਾਉਂਦੇ। ਉਹ ਪਰਮਾਤਮਾ ਸਾਡਾ ਪਿਤਾ ਹੈ, ਅਸੀਂ ਉਸ ਦੇ ਬੱਚੇ। ਜਦੋਂ ਵੀ ਕਦੇ ਮੁਸ਼ਕਿਲ ਦੀ ਘੜੀ ਆਉਂਦੀ ਹੈ ਤਾਂ ਉਹ ਪਰਮਾਤਮਾ ਹਮੇਸ਼ਾ ਸਾਨੂੰ ਆਪਣੀ ਗੋਦ ਵਿੱਚ ਚੁੱਕ ਕੇ ਸਾਨੂੰ ਉਹਨਾਂ ਮੁਸ਼ਕਲਾਂ ਦੇ ਵਿੱਚੋਂ ਪਾਰ ਕਰਾਉਂਦੇ ਹਨ। ਸ਼ਰਤ ਇਹ ਹੈ ਕਿ ਸਾਨੂੰ ਉਸ ਪਰਮਾਤਮਾ ਦੇ ਉੱਪਰ ਅਟੁੱਟ ਵਿਸ਼ਵਾਸ ਹੋਵੇ। ਰੱਬ ਦੀ ਗੋਦ ਹਮੇਸ਼ਾ ਆਪਣੇ ਬੱਚਿਆਂ ਲਈ ਖੁੱਲ੍ਹੀ ਰਹਿੰਦੀ ਹੈ। ਆਸ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇ ਕਦੇ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਅਜਿਹਾ ਕੋਈ ਵਾਕਿਆ ਵਾਪਰਿਆ ਹੋਵੇ ਜਿਸ ਵਿੱਚ ਪਰਮਾਤਮਾ ਨੇ ਤੁਹਾਨੂੰ ਤੁਹਾਡੀ ਬਾਂਹ ਫੜ ਕੇ ਕੱਢਿਆ ਹੋਵੇ, ਤਾਂ ਆਪਣੇ ਵਿਚਾਰ ਸਾਡੇ ਨਾਲ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਨਾ। ਅੱਜ ਲਈ ਇੰਨਾ ਹੀ, ਧੰਨਵਾਦ।